ਸੂਬੇ ਦੇ ਵਿੱਚ ਲੁੱਟਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧ ਰਹੀਆਂ ਨੇ। ਲੋਕਾਂ ਦੇ ਮਨਾਂ ਦੇ ਵਿੱਚ ਖੌਫ ਇਸ ਕਦਰ ਬਣ ਚੁੱਕਿਆ ਹੈ ਕਿ ਆਏ ਦਿਨ ਕੋਈ ਨਾ ਕੋਈ ਲੁੱਟ ਦਾ ਸ਼ਿਕਾਰ ਹੋ ਜਾਂਦੇ ਨੇ। ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਬੀਤੀ ਦਿਨ ਇੱਕ ਨਿੱਜੀ ਚੈਨਲ ਦਾ ਪੱਤਰਕਾਰ ਆਪਣੀ ਘਰਵਾਲੀ ਦੇ ਨਾਲ ਐਕਟਿਵਾ ਉੱਤੇ ਸਵਾਰ ਹੋ ਕੇ ਕਿਸੇ ਕੰਮ ਦੇ ਲਈ ਜਾ ਰਿਹਾ ਸੀ। ਜਦ ਉਹ ਕਿਲੇ ਵਾਲੇ ਚੌਕ ਕੋਲ ਪਹੁੰਚਿਆ ਤਾਂ ਪਿੱਛੋਂ ਦੀ ਮੋਟਰਸਾਈਕਲ ਸਵਾਰ ਲੁਟੇਰੇ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਪਿੱਛੇ ਬੈਠੀ ਐਕਟਿਵਾ ਅਤੇ ਪੱਤਰਕਾਰ ਦੇ ਘਰਵਾਲੀ ਦੇ ਕੰਨਾਂ ਦੀਆਂ ਵਾਲੀਆਂ ਲੁੱਟ ਕੇ ਫਰਾਰ ਹੋਣ ਲੱਗ ਪਿਆ ਤਾਂ ਪੱਤਰਕਾਰ ਨੂੰ ਧੱਕਾ ਮਾਰ ਕੇ ਉਸ ਨੂੰ ਥੱਲੇ ਸੁੱਟ ਦਿੱਤਾ। ਜਦ ਪੱਤਰਕਾਰ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਲੁਟੇਰੇ ਨੇ ਪੱਤਰਕਾਰ ਉੱਤੇ ਹਮਲਾ ਕਰ ਦਿੱਤਾ, ਜਿਸ ਦੌਰਾਨ ਪੱਤਰਕਾਰ ਜਗਦੀਸ਼ ਕੁਮਾਰ ਦੀ ਬਾਂਹ ਫ੍ਰੈਕਚਰ ਹੋ ਗਈ ਅਤੇ ਲੁਟੇਰਾ ਆਪਣਾ ਮੋਟਰਸਾਈਕਲ ਮੌਕੇ ਉੱਤੇ ਛੱਡ ਕੇ ਰਫੂ ਚੱਕਰ ਹੋ ਗਿਆ, ਜਿਸ ਤੋਂ ਬਾਅਦ ਪੱਤਰਕਾਰ ਜਗਦੀਸ਼ ਕੁਮਾਰ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੱਤਰਕਾਰ ਨਾਲ ਵਾਪਰੀ ਇਸ ਘਟਨਾ ਨੂੰ ਲੈ ਕੇ ਮੌਕੇ ਉੱਤੇ ਪਹੁੰਚੀ ਪੁਲਿਸ ਵੱਲੋਂ ਲੁਟੇਰੇ ਨੂੰ ਜਲਦ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ, ਪਰ ਕਈ ਦਿਨ ਬੀਤਣ ਤੋਂ ਬਾਅਦ ਵੀ ਪੁਲਿਸ ਦੇ ਹੱਥ ਖਾਲੀ ਨਜ਼ਰ ਆ ਰਹੇ ਨੇ।
ਮੈਂ ਤੇ ਮੇਰੀ ਵਹੁਟੀ ਜਿਹੜੀ ਕਿ ਅਸੀਂ ਬਾਜ਼ਾਰ ਜਿਹੜਾ ਜਾ ਰਹੇ ਸੀਗੇ, ਤਾਂ ਕਿਲ੍ਹੇ ਵਾਲੇ ਚੌਂਕ ਤੋਂ ਨਜ਼ਦੀਕ ਹੀ ਜਿਹੜਾ ਹੈ ਕਿ ਉੱਥੇ ਇੱਕ ਮੋਟਰਸਾਈਕਲ ਤੇ ਜਿਹੜਾ ਉਸਨੇ ਆ ਕੇ ਮੇਰੀ ਜਿਹੜੀ ਹੈ ਪਤਨੀ ਦੀ ਜਿਹੜੀ ਹੈ ਵਾਲੀ ਜਿਹੜੀ ਹੈ ਖਿੱਚੀ। ਉਹਦੇ ਚੋਂ ਵਾਲੀ ਖਿੱਚਣ ਦੇ ਨਾਲ ਹੀ ਜਿਹੜਾ ਹੈ ਕਿ ਮੈਡਮ ਨੇ ਰੌਲਾ ਪਿਆ, ਮੇਰੀ ਵਾਲੀ ਗਈ, ਵਾਲੀ ਗਈ। ਤਾਂ ਉਹ ਜਿਵੇਂ ਮੇਰੇ ਲੈਫਟ ਸਾਈਡ ਤੋਂ ਕੱਢਣ ਲੱਗਿਆ ਤਾਂ ਮੈਂ ਉਹਨੂੰ ਆਪਣੀ ਲੱਤਾਂ ਪੁਸ਼ ਕਰਕੇ ਉਹਨੂੰ ਡੇਗ ਲਿਆ। ਤਾਂ ਉਸ ਤੋਂ ਡਿੱਗਣ ਤੋਂ ਬਾਅਦ ਮਤਲਬ ਉਸ ਨੂੰ ਜਦੋਂ ਸਾਡੀ ਹੱਥੋਂ ਗਿੱਥੂ ਗਿੱਥੀ ਹੋਈ ਹੈ ਤਾਂ ਉਹ ਜਿਹੜਾ ਮੈਨੂੰ ਧੱਕਾ ਮਾਰ ਕੇ ਔਰ ਕੁਛ ਹੱਥ ਸੱਟ ਮਾਰ ਕੇ ਜਿਹੜਾ ਉਹ ਭੱਜਣ 'ਚ ਫਰਾਰ ਹੋ ਗਿਆ। ਪਰ ਉਸ ਦਾ ਜਿਹੜਾ ਮੋਟਰਸਾਈਕਲ ਸੀਗਾ, ਉਹ ਮੈਂ ਉਸ ਨੂੰ ਕਵਰ ਕਰ ਲਿਆ, ਉਹ ਨਹੀਂ ਮੈਂ ਭੱਜਣ ਦੀ ਚਾਬੀ ਉਹਦੀ ਮੈਂ ਕੱਢ ਲਈ ਸੀਗੀ। ਤਾਂ ਲਗਾਤਾਰ ਜੇ ਗੱਲ ਕੀਤੀ firozpur ਤੇ ਚੋਰਾਂ ਦਾ ਜਿਹੜਾ ਵਾਰਦਾਤਾਂ ਦਾ ਜਿਹੜਾ ਇੱਕ ਸਿਲਸਿਲਾ ਲਗਾਤਾਰ ਇਹ ਜਾਰੀ ਲੱਗ ਰਿਹਾ। ਤਾਂ ਉਸ ਤੋਂ ਬਾਅਦ ਮੈਂ ਪੁਲਿਸ ਨੂੰ ਮਤਲਬ ਉਹਨੂੰ ਫੋਨ ਕੀਤਾ ਐਸਪੀਡੀ ਸਾਹਿਬ ਰਣਧੀਰ ਜੀ ਨੂੰ ਕਿ ਸਰ, ਇੱਦਾਂ ਦਾ ਵਾਰਦਾਤ ਹੋ ਗਈ ਹੈ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਹੁਣੇ ਭੇਜਦਾ ਮੈਂ ਪੁਲਿਸ। ਪਰ ਘੱਟੋ ਘੱਟ ਅੱਧੇ ਘੰਟੇ ਬਾਅਦ ਜਿਹੜੀ ਹੈ, ਅੱਧਾ ਪੌਣੇ ਘੰਟੇ ਬਾਅਦ ਜਿਹੜੀ ਹੈ ਪੁਲਿਸ ਉੱਥੇ ਪਹੁੰਚਦੀ ਹੈ। ਤਾਂ ਉਹ ਵੀ ਪਹੁੰਚਣ ਤੋਂ ਬਾਅਦ ਇੱਕ ਪਾਰਟੀ ਆਉਂਦੀ ਹੈ ਕੈਂਟ ਵਾਲੀ, ਉਹ ਕਹਿ ਰਹੀ ਹੈ ਕਿ ਇਹ ਕੈਂਟ ਦਾ ਏਰੀਆ ਹੈ, ਇੱਕ ਕਹਿੰਦਾ ਸਿਟੀ ਦਾ ਏਰੀਆ ਹੈ। ਤਾਂ ਇਸ ਤੇ ਕਿੰਨੀ ਦੇਰ ਜਿਹੜਾ ਆਪਸ 'ਚ ਗੁੱਲਦੇ ਰਹੇ। ਫਿਰ ਇਹਨਾਂ ਨੇ ਮੈਨੂੰ ਜਿਹੜਾ ਕਿ ਹਸਪੀਟਲ 'ਚ ਮੈਂ ਲੈ ਕੇ ਗਏ। ਹਸਪੀਟਲ ਦੇ ਵਿੱਚ ਜਾ ਕੇ ਤਾਂ ਮੇਰੀ ਜਿਹੜੀ ਹੈ ਬਾਜੂ ਜਿਹੜੀ ਹੈ ਟੁੱਟ ਗਈ ਹੈ। ਤਾਂ ਉਸ ਦਾ ਜਿਹੜਾ ਉੱਥੇ ਮੈਂ ਇਲਾਜ ਕਰਵਾ ਰਿਹਾ, ਪਰ ਹਜੇ ਤੱਕ ਅੱਜ 4 ਦਿਨ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਜਿਹੜੇ ਆ ਆਰੋਪੀਆਂ ਨੂੰ ਨਹੀਂ ਫੜਿਆ ਗਿਆ। ਇੱਥੋਂ ਤੱਕ ਕਿ ਮੋਟਰਸਾਈਕਲ ਦੇ ਵਿੱਚ ਆਰਸੀ ਦੇ ਉੱਤੇ ਲਿਖਿਆ ਵੀ ਗਿਆ ਸਾਰਾ ਕੁਝ ਕਿ ਵੀ ਕਿਵੇਂ ਕਿਵੇਂ ਜਿਹੜਾ ਹੈ ਕਿ ਕਿੱਥੋਂ ਦਾ ਰਹਿਣ ਵਾਲਾ ਹੈ ਸਾਰਾ ਕੁਝ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਉਹ ਪੁਲਿਸ ਜਿਹੜੀ ਸੋਸ਼ਲ ਮੀਡੀਆ ਤੇ ਕਿਸ ਤਰ੍ਹਾਂ ਦੇ ਦਾਅਵੇ ਕਰਦੀ ਪੋਸਟਾਂ ਪਾ ਕੇ?
ਪੁਲਿਸ ਦੇ ਤੁਸੀਂ ਦੇਖ ਲਓ, ਜਸਟਿਸ ਹੈ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਹੈ ਕਿ ਐਸਐਫ ਦੀ ਜਿਹੜੀ ਹੈ ਟੀਮ ਬਣਾਈ ਗਈ ਹੈ ਕਿ ਰੋਡ ਦੇ ਉੱਤੇ ਕੋਈ ਵਾਰਦਾਤ ਹੁੰਦੀ ਹੈ ਤਾਂ ਤੁਰੰਤ ਉੱਥੇ ਫਿਰ ਪਹੁੰਚੇਗੀ। ਤੁਰੰਤ ਤੱਕ ਹੀ ਪਹੁੰਚਣਾ ਹੈ, ਅੱਧਾ ਅੱਧਾ ਘੰਟਾ ਬੀਤ ਨਹੀਂ ਪਹੁੰਚੀ ਜਾਂਦੀ। ਇੱਥੋਂ ਤੱਕ ਕਿ ਜਿਹੜਾ ਆਰੋਪੀਆਂ ਨੇ ਮੇਰੀ ਪਤਨੀ ਔਰ ਮੇਰੇ ਤੇ ਹਮਲਾ ਕੀਤਾ ਹੈ, ਤਾਂ ਉਹ ਆਰੋਪੀਆਂ ਦੀ ਆਰਸੀ ਜਿਹੜੀ ਹੈ ਉਹ ਵੀ ਜਿਹੜੀ ਹੈ ਪੂਰੀ ਹੋ ਗਈ ਸ਼ਨਾਖਤ, ਉਸ ਬੰਦੇ ਦੀ ਵੀ ਸ਼ਨਾਖਤ ਹੋ ਗਈ ਹੈ। ਅੱਜ 4 ਦਿਨ ਹੋ ਗਏ ਅਸੀਂ ਰੇਡ ਕਰ ਰਹੇ ਹਾਂ, ਰੇਡ ਕਰ ਰਹੇ ਹਾਂ, ਵੀ ਰੇਡ ਕਰ ਰਹੇ ਹਾਂ ਤਾਂ ਬੰਦਾ ਹੀ ਨਹੀਂ ਕਾਬੂ ਹੋ ਪਾ ਰਿਹਾ ਇਹਨਾਂ ਕੋਲੋਂ। ਕਿੱਡੀ ਵੱਡੀ ਗੱਲ ਹੈ ਜੀ ਇਹ ਕਿ ਜਿਹੜਾ firozpur ਇੱਕ ਚੋਰਪੁਰ ਦੇ ਨਾਂ ਨਾਲ ਹੁਣ ਜਾਣਿਆ ਜਾਵੇਗਾ, ਕਿਉਂਕਿ ਲਗਾਤਾਰ ਜੇ ਗੱਲ ਕੀਤੀ ਜਾਵੇ firozpur ਦੇ ਚੋਰੀਆਂ ਔਰ ਘਟਨਾਵਾਂ ਵਧਦੀਆਂ ਜਾ ਰਹੀਆਂ।
ਖਾਕੀ ਦਾ ਰੋਹਬ ਕਿਸ ਤਰ੍ਹਾਂ ਦਾ ਪੁਲਿਸ ਦਾ?
ਬਿਲਕੁਲ ਜ਼ੀਰੋ ਹੈ ਜੀ, ਖਾਕੀ ਦਾ ਰੋਹਬ ਕਿੱਥੇ ਵੀ ਕੋਈ ਨਹੀਂ ਦਿਸ ਰਿਹਾ। ਲਗਾਤਾਰ ਜੇ ਗੱਲ ਕੀਤੀ ਵਾਰਦਾਤਾਂ ਦੇ ਵਾਰਦਾਤਾਂ ਵਧਦੀਆਂ ਹੀ ਜਾ ਰਹੀਆਂ।
ਖਾਕੀ ਦਾ ਬਿਲਕੁਲ ਡਰ ਨਹੀਂ ਰਿਹਾ।
ਬਿਲਕੁਲ।
firozpur ਕਿਲੇ ਵਾਲੇ ਚੌਂਕ 'ਚ ਜਿਹੜਾ ਲੁੱਟ ਹੋਈ ਸੀਗੀ, ਕੀ ਮਾਮਲਾ ਸੀ?
ਉਹ ਹਸਬੈਂਡ ਵਾਈਫ ਜਾ ਰਹੇ ਸੀ, ਪਿੱਛੋਂ ਇੱਕ ਮੋਟਰਸਾਈਕਲ ਵਾਲੇ ਨੇ ਆ ਕੇ ਉਹਦੀ ਵਾਈਫ ਦੇ ਨਾਲ ਕੋਈ ਖੋਹ ਕਰਨ ਦੀ ਪਹਿਲਾਂ ਕੋਸ਼ਿਸ਼ ਕੀਤੀ, ਫਿਰ ਉਹ ਦੋਨਾਂ ਦਾ ਆਪਸ ਦੇ ਵਿੱਚ ਉੱਥੇ ਝਗੜਾ ਹੋ ਗਿਆ। ਉਸ ਤੋਂ ਬਾਅਦ ਉਹ ਆਪਦਾ ਮੋਟਰਸਾਈਕਲ ਛੱਡ ਗਿਆ ਤੇ ਖੋਹ ਕਰਕੇ ਫਰਾਰ ਹੋ ਗਿਆ। ਅਸੀਂ ਉਹਦੇ ਸਾਰੇ ਮੋਟਰਸਾਈਕਲ ਤੋਂ ਤੇ ਹੋਰ ਉਹਦੇ ਕੀ ਨਾਮ ਪੁਰਾਣੇ ਰਿਕਾਰਡ ਤੋਂ ਅਸੀਂ ਚੈੱਕ ਕਰ ਰਹੇ ਹਾਂ ਔਰ ਉਮੀਦ ਹੈ ਕਿ ਉਹ ਜਲਦੀ ਫੜਿਆ।
ਸਰ, ਅਜੇ ਤੱਕ ਅਰੈਸਟ ਨਹੀਂ ਕੀਤਾ ਉਹਨੇ, ਅਰੈਸਟ ਨਹੀਂ ਪਾਈ ਗਈ ਤੇ?
ਤੁਹਾਨੂੰ ਦੱਸਿਆ ਵੀ ਅਸੀਂ ਜਲਦੀ ਫੜ।